ਅੱਜ ਯਾਰ ਮੀਂਹ ਤੋਂ ਬਾਅਦ ਵੀ ਚੱਲ ਪਿਆ ਕੰਮ ਹੈ।
ਹਾਂ, ਚੱਲ ਹੀ ਪਿਆ ਅੱਜ।
ਯਾਰ ਗੜੇ ਹੀ ਵਾਹਵਾ ਸੀ ਹਨਾ।
ਹਾਂ, ਗੜੇ ਤਾਂ ਬਹੁਤ ਸੱਟ ਗਿਆ।
ਯਾਰ ਆਹ ਟਰੈਕਟਰ ਪੁਰਾਣਾ ਲੈ ਕੇ ਆਇਆ ਹਨਾ।
ਹਾਂ, ਇਹਨੂੰ ਹੋ ਗਏ 2 ਸਾਲ ਲਿਆਂਦੇ ਨੂੰ।
ਪਤੰਦਰ ਜੇ ਵਾਹੀ ਕਰਨੀ ਸੀ, ਬੰਦਾ ਚੱਜ ਨਾ ਕਰੇ ਤੇ ਨਵਾਂ ਨਹੀਂ ਲਿਆਂਦਾ ਗਿਆ ਤੂੰ, ਪੁਰਾਣੇ ਤੇ ਮੱਥਾ ਮਾਰੀ ਜਾਊ ਐਵੇਂ।
ਹਾਂ, ਨਹੀਂ ਆਇਆ, ਕਰਦੇ ਆ ਗੱਲ ਪੁੱਛ ਕੇ ਇਹਨੂੰ।
ਹੈਂ?
ਕਵਾੜ ਜਿਹਾ ਹੈਗਾ ਹਨਾ।
ਤੂੰ ਜੋ ਲਿਆਉਣਾ ਤੂੰ ਨਵਾਂ ਲਿਆ। ਜਾ। ਉਹ ਲੈ ਕੇ ਆ।
ਕਿਵੇਂ ਕੱਪੜਾ ਮਾਰੀ ਜਾਂਦਾ?
ਕਿਆ
ਐ ਨੀ ਨਵਾਂ ਬੰਦਾ, ਨਵਾਂ ਲਿਆ।
ਨਵਾਂ ਲਿਆ, ਪੁਰਾਣੇ ਤੇ ਕਿੱਧਰ ਮੱਥਾ ਮਾਰੀ ਜਾਂਦਾ, ਨਵਾਂ ਟਰੈਕਟਰ ਕਿਉਂ ਨਹੀਂ ਲਿਆਂਦਾ?
ਕਿਉਂ ਨਵੇਂ ਚ ਕੀ ਆ?
ਹਾਂ, ਨਵਾਂ ਟਰੈਕਟਰ ਹੋਵੇ, ਨਵੇਂ ਸੰਦ।
ਨਵੇਂ ਚ ਕੀ ਆ? ਓਨੀ ਨਿਕਲਦੀ ਆ। ਆ ਵੇ, ਆ ਮੇਰੀ ਆ 735 ਨਾਲ ਬੀਜੀ ਆ, 855 ਨਾਲ ਬੀਜੀ ਆ, ਬਰਾਬਰ ਦਾ ਕੰਮ ਖੜੀ ਆ।
ਹਾਂ,
ਫਰਕ ਕੀ ਹੈ?
ਇਹ ਨਵਾਂ ਦਾ ਨਵਾਂ ਹੀ ਹੁੰਦਾ ਹੈ।
ਨਵਾਂ ਤਾਂ ਨਵਾਂ ਹੀ ਹੁੰਦਾ ਯਾਰ, ਪੁਰਾਣਾ ਟਰੈਕਟਰ।
ਨਵਾਂ ਦਾ ਨਵਾਂ ਹੀ ਹੈ, ਪੈਸੇ ਐ ਮੁੜਦਾ ਹੈ।
ਨਹੀਂ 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 ਨਹੀਂ, ਨਵਾਂ ਹੀ ਆ ਇਹ ਬਸ।
ਨਹੀਂ ਨਹੀਂ,
ਨਵਾਂ ਕੱਲਾ ਨਹੀਂ ਨਾ, ਨਾਲ ਸੰਦ ਲਿਆਉਣੇ ਪੈਣਗੇ, ਸਾਰਾ ਕੁਝ ਲਿਆਉਣਾ ਪਊਗਾ।
ਹਾਂ, ਉਹ ਸੰਦ ਤਾਂ ਮੰਗਵੇਂ ਮਿਲ ਜਾਂਦੇ ਆ, ਕਿਸੇ ਦਾ ਮਰਜ਼ੀ ਪਾਲਾ।
ਮੰਗ ਮੈਂ ਨਹੀਂ ਨਹੀਂ,
ਉਹ ਕਿਰਾਏ ਤੇ ਮਿਲ ਜਾਂਦੇ ਸਟੇਡੀ ਚੋਂ।
ਤੇ ਸਟੇਡੀ ਚ ਵੈਸੇ ਕਿਰਾਏ ਤੇ ਕਰਾ ਲਏ ਛੋਟੇ ਨੇ, ਛੋਟਾ ਆਪਦਾ ਊਂ ਰੱਖੇ, ਉਹਨੇ ਠੀਕ
ਆਪਦਾ ਆਪਦਾ ਹੀ ਹੁੰਦਾ ਹੈ।
ਚੱਲ ਠੀਕ ਆ,
ਸਟੇਡੀ ਵਾਲਾ ਊਂ ਹੀ ਰੱਖੇ।
ਉਹ ਇਹ ਤਾਂ ਰਾਇ ਦੇਣੀ ਆ, ਬਾਕੀ ਤੇਰੀ ਮਰਜ਼ੀ ਆ।
ਅਸੀਂ ਤਾਂ ਤੈਨੂੰ ਦੱਸਣਾ ਸੀ, ਅਸੀਂ ਤਾਂ ਰਹਿ ਦਿੰਨੇ ਆ ਵੀ ਨਵਾਂ ਟਰੈਕਟਰ ਨਵਾਂ ਹੀ ਹੁੰਦਾ।
ਨਹੀਂ ਨਹੀਂ, ਰਾਇ ਤਾਂ ਨਹੀਂ, ਤੁਹਾਡੀ ਰਾਇ ਨਹੀਂ ਲੋੜ ਰਾਇ ਦੀ।
ਉਹ ਲੀਕ ਸ਼ੀਕ ਜਿਹਾ ਬੜਾ ਕਰੀ ਫਿਰਦਾ ਹੈ।
ਉਹ ਤਾਂ ਚੱਲ ਹੋ ਹੀ ਜਾਂਦਾ ਪੁਰਾਣਾ ਟਰੈਕਟਰ ਅਕਸਰ, ਲੀਕ ਸ਼ੀਕ ਨੂੰ ਤਾਂ ਕੀ ਆ ਕਿ ਨਹੀਂ ਜਾਂਦੇ,
ਚੱਲ ਮਰਜ਼ੀ ਹੈ
ਹਾਂ,
ਹੋ ਹੀ ਜਾਂਦਾ।
ਤੇਰੀ, ਵੈਸੇ ਹੈ ਨਹੀਂਗਾ ਉਹਨਾਂ ਧੱਕਾ ਸਹਿੰਦਾ ਨਹੀਂਗਾ।
ਨਹੀਂ, ਇੰਨੇ 8-10 ਕਿੱਲੇ ਨੂੰ ਕੀ ਲਈ ਬੈਠਾ। ਪਹਿਲਾਂ ਸਾਡੇ ਸਕਾਟ ਸੀ ਸਾਂਝੇ ਘਰ ਵੇਲੇ, 30-32 ਕਿੱਲਿਆਂ ਦੀ ਉਹ ਵਾਹੀ ਕਰੀ ਆਇਆ, ਦੋ ਸਿਲੰਡਰ ਹੀ ਸੀ ਉਹ, ਇਹ ਤਾਂ ਫਿਰ ਵੀ ਤਿੰਨ ਸਿਲੰਡਰ ਟਰੈਕਟਰ
ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ, ਪਹਿਲਾਂ ਤਾਂ ਬਲਦਾਂ ਨਾਲ ਲੋਕ ਵਾਹੀ ਗਏ ਆ। ਅੱਜ ਦਾ ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਪੈਂਦਾ ਹੈ।
ਵਾਹੀ ਤਾਂ ਹੈਂ। ਉਹ ਨਹੀਂ ਨਹੀਂ, ਕੀ ਫਾਇਦਾ ਨਵੇਂ ਦਾ। ਨਹੀਂ, ਦੋਨੇ ਜਮਾਂ ਵਿਹਲੇ ਆ ਇਹ ਦੋਨੇ ਪਿੰਡ ਚ, ਨਾ ਇਹ ਵਿਹਲੇ ਨੂੰ ਜਰਨ ਨਾ ਕੰਮ ਨੂੰ ਜਰਨ। ਮੈਨੂੰ ਤਾਂ ਇਹ ਰਾਏ ਦੇ ਕੇ ਨਵਾਂ ਲਿਆ, ਜਿਹੜਾ ਕੋਈ ਨਵਾਂ ਲਿਆਇਆ ਆ ਉਹਨੂੰ ਆਖਣੇ ਤੂੰ ਕੀ ਕਰਾਉਣੇ ਨਵੇਂ ਤੋਂ, ਛੋਟ ਪੁਰਾਣਾ ਲੈ ਆਉਂਦਾ। ਜਮਾਂ ਨਿਕੰਮੇ ਆ ਇਹ ਜਮਾਂ। ਤਾਂ ਇਹੀ ਕੰਮ ਆ ਇਹਨਾਂ ਦਾ ਸਾਰਾ।
ਪਿੰਡ ਦੇ ਵਿਹਲੇ ਬੰਦੇ ਆ ਇਹ।
ਹਾਂ, ਜਮਾਂ ਜਮਾਂ।
ਇਹਨੂੰ ਤਾਂ ਪੁਰਾਣਾ ਕਹਿੰਦੀ ਸੀ ਬਈ, ਆਹ ਤਾਂ ਜਮਾਂ ਨਵਾਂ ਲਈ ਖੜਾ ਹੋਈ।
ਉਹ ਇਹਨੂੰ ਆਪਾਂ ਉਲਟ ਕਹਿ ਦਿੰਦੇ ਆ, ਆਪਾਂ ਤਾਂ ਰਹਿ ਹੀ ਦੇਣੀ ਆ ਲੋਕਾਂ ਨੂੰ।
ਆਪਾਂ ਤਾਂ ਫਿਰ ਉਹਦੇ ਗੱਲ ਨਾ ਕਿਸੇ ਨੂੰ ਕਰਨਾ ਹੈ ਤੇ ਨਾ ਕਰਨ ਦੇਣਾ ਹੈ, ਠੀਕ ਹੈ ਨਾ?
ਹਾਂ,
ਉਹ ਬੱਲੇ, ਕੀ ਹਾਲ ਆ? ਬਹੁਤ ਵਧੀਆ, ਬਹੁਤ ਵਧੀਆ।
ਕੀ ਹਾਲ ਆ?
ਠੀਕ ਆ, ਠੀਕ ਆ, ਵਧੀਆ।
ਆ ਤੁਸੀਂ ਕਿਉਂ ਇੰਨੇ ਨਵੇਂ ਤੇ ਪੈਸੇ ਲਾਏ ਯਾਰ?
ਬਾਹਲੇ ਨਹੀਂ ਪੈਸੇ ਲਾਦੇ ਯਾਰ,
ਬਾਹਲੇ ਲੱਗੇ 8-9 ਲੱਖ ਰੁਪਏ ਦਾ ਟਰੈਕਟਰ ਹੈ ਇਹ।
ਪੁਰਾਣਾ ਲੈ ਲੈਂਦੇ ਯਾਰ 2-2.5 ਲੱਖ ਦਾ, ਵਧੀਆ ਟਾਈਮ ਪਾਸ ਹੋਈ ਜਾਂਦਾ।
2 ਲੱਖ ਦਾ ਟਰੈਕਟਰ ਲੈ ਕੇ ਕਿੰਨਾ ਮਰਜ਼ੀ ਕੰਮ ਕਰਾ ਲੈ ਲੈਂਦੇ ਤੁਸੀਂ
ਸੰਦ ਬਾਹਲੇ ਵੱਡੇ ਆ ਬਾਈ ਯਾਰ, ਉਹ 2 ਲੱਖ ਵਾਲੇ ਖਰੀਦੇ ਨਹੀਂ।
ਯਾਰ। ਸੰਦ ਤਾਂ ਖਿੱਚੀ ਜਾਂਦੇ ਰਹਿੰਦੇ ਆ, 2 ਲੱਖ ਵਾਲਾ ਕਿਉਂ ਨਹੀਂ? ਉਹ ਕਿਹੜਾ ਜਵਾਬ ਦਿੰਦਾ? ਟਰੈਕਟਰ ਤਾਂ ਅਕਸਰ ਟਰੈਕਟਰ ਹੀ ਹੁੰਦਾ, ਨਵਾਂ ਹੋਵੇ ਪੁਰਾਣਾ ਹੋਵੇ, ਉਹਨੂੰ ਸੰਦ ਦਾ ਕੀ ਆ?
ਤੇ ਫਿਰ ਸ਼ੌਂਕ ਦਾ ਵੀ ਕੋਈ ਮੁੱਲ ਨਹੀਂ ਫਿਰ।
ਜਿਆਦੇ ਵਾਹਣਾਂ ਨੂੰ ਤਾਂ ਚਾਹੀਦਾ।
ਹੁਣ ਜੇ ਬਾਈ ਠੇਕੇ ਠੂਕੇ ਤੇ ਲੈ ਕੇ ਕਰਦਾ ਤੇ ਆਪਦੀ ਵੀ ਹੈਗੀ ਆ ਵਧੀਆ,
ਐ ਹੁੰਦਾ ਜੀ। ਯਾਰ ਤੁਸੀਂ ਕੀ ਕਿਹੜੇ ਚੱਕਰਾਂ 'ਚ ਪੈ ਗਏ? ਇੰਨੀ ਜ਼ਮੀਨ ਆ, ਤੁਸੀਂ ਯਾਰ ਬਾਹਰ ਬੂਰ ਜਾਂਦੇ ਐਵੇਂ, ਇੱਥੇ ਕੀ ਆ, ਉੱਥੇ ਸਾਰਾ ਕੁਝ।
ਉੱਥੇ ਜਾ ਕੇ ਤਾਂ ਬਈ ਕੰਮ ਹੀ ਕਰਨਾ। ਉਹ ਬਾਹਰਲੇ ਨੂੰ ਪੁੱਛ ਕੇ ਵੇਖ ਲੈ ਫੋਨ ਲਾ ਕੇ, ਉਹ ਉੱਥੇ ਵਿਚਾਰੇ ਦੁਖੀ ਆ।
ਉੱਥੇ ਕਮਾਈ ਵਾਲੀ ਆ, ਉਹ ਇੱਥੇ ਤੈਨੂੰ ਕਮਾਈ ਕਿੱਥੇ?
ਕੱਲੀ ਕਮਾਈ ਆ ਉੱਥੇ ਫਿਰ।
ਉੱਥੇ ਇਕੱਲੀ ਕਮਾਈ ਆ, ਇੱਥੇ ਬਈ ਸਾਰਾ ਕੁਝ ਜਿਹੜੇ ਬੰਦੇ ਨੇ ਲੈਣੀ ਉਹ ਐਸ਼ ਇੱਥੇ ਵੀ ਲਈ ਜਾਂਦਾ।
ਇੱਥੇ ਐਸ਼ ਵੀ ਲੈਨੇ ਆਇਆ ਸੀ।
ਉਹ ਇੰਨੇ ਪੈਸੇ ਲਾ ਕੇ ਯਾਰ ਪੁਰਾਣਾ ਲੈ ਲੈਂਦੇ, ਚੰਗੇ ਰਹਿੰਦੇ, ਇਹ ਤਾਂ ਰਾਏ ਦੇਣੀ ਸੀ ਤੁਹਾਨੂੰ।
ਨਹੀਂ ਨਹੀਂ, ਇੰਨੀ ਜ਼ਮੀਨ ਵਾਲੇ ਬੰਦੇ ਨੂੰ ਤਾਂ ਇੱਥੇ ਕੰਮ ਕਰਨ ਦੀ ਲੋੜ ਹੀ ਨਹੀਂ ਪੈਂਦੀ, ਠੇਕੇ ਤੇ ਲਾ ਕੇ ਆਪਦਾ ਅੰਦਰ ਬੈਠੇ ਆ
ਹਾਂ
ਨਹੀਂ ਬਈ ਹੁਣ ਨਹੀਂ, ਹੁਣ ਵਾਲੇ ਮੁੰਡੇ ਫੇਰ ਕਰਨ ਲੱਗ ਗਏ ਬਾਈ, ਜਿਹੜੇ ਨੂੰ ਸ਼ੌਂਕ ਆ ਉਹ ਕਰਦਾ, ਸੰਦ ਵੀ ਲਿਆਉਂਦਾ ਨਵੇਂ, ਸਭ ਕੁਝ ਕਰੀ ਜਾਂਦਾ ਜਿਹੜੇ ਬੰਦੇ ਨੇ ਕਰਨੀ ਹੈ।
ਚਿੱਟੇ ਪਾ ਕੇ।
ਚਲੋ ਭਾਈ ਤੁਹਾਡੀ ਮਰਜ਼ੀ ਆ ਫਿਰ।
ਵਿਹਲਾ ਬੰਦਾ ਤਾਂ ਪੁੱਠੇ ਕੰਮ ਹੀ ਕਰੂ।
ਵਿਹਲਾ ਬੰਦਾ ਤਾਂ ਬਾਈ ਪੁੱਠੇ ਕੰਮ ਹੀ ਕਰੂ।
ਆ ਤਾਂ ਤੁਹਾਨੂੰ ਦੱਸਣਾ ਸੀ ਯਾਰ ਵੀ ਬੰਦਾ ਜਦੋਂ ਬੰਦੇ ਕੋਲ ਇੰਨਾ ਤਾਮਝਾਮ ਹੋਵੇ ਨਾ, ਉਹਨੂੰ ਐਵੇਂ ਮੱਥਾ ਮਾਰੀ ਜਾਂਦੇ ਹੋ, ਉਹ ਰੇਤੇ 'ਚ ਘੱਟੇ 'ਚ ਤੁਰੇ ਫਿਰਦੇ ਹੋ।
ਉਹ ਯਾਰ ਰਾਏ ਦੇਣੀ ਸੀ, ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ।
ਆਪਦੇ ਆਰਾਮ ਨਾਲ ਬੈਠੋ ਯਾਰ। ਅੱਜ ਕੱਲ ਸਾਰਾ ਕੁਝ ਠੇਕੇ ਤੇ, ਅਗਲਾ ਇੰਨੇ ਇੰਨੇ ਠੇਕੇ ਹੋਏ ਪਏ 75 75 80 80 ਹਜ਼ਾਰ ਰੁਪਇਆ, ਉਹਨੇ ਤਾਂ ਊਂ ਵੱਜਦੇ ਨਹੀਂ, ਤੁਸੀਂ ਭਾਵੇਂ ਕਿੰਨਾ ਮਰਜ਼ੀ ਮੱਥਾ ਮਾਰੀ ਚੱਲੋ।
ਉਹਦਾ ਕਿਸਮਤ ਆ ਬਾਈ, ਕੋਈ ਕੱਢੀ ਵੀ ਜਾਂਦਾ ਠੇਕੇ ਤੇ ਜ਼ਮੀਨ ਲੈ ਕੇ ਤੇ ਕਿਸੇ ਦੇ ਨਹੀਂ ਵੀ ਬਣਦਾ, ਇਹ ਕੋਈ ਪਤਾ ਨਹੀਂ। ਇਹ ਤਾਂ ਪ੍ਰਮਾਤਮਾ ਨੇ ਅੱਜ ਹੁਣ ਮੌਸਮ ਦੇਖ ਲਓ ਕਿੰਨਾ ਖਰਾਬ ਹੋਇਆ ਪਿਆ, ਉਹਦੇ ਜਿਵੇਂ ਕਰਨਾ ਪ੍ਰਮਾਤਮਾ ਨੇ।
ਯਾਰ ਠੇਕੇ ਤੇ ਵਧੀਆ ਹੁੰਦਾ ਯਾਰ, ਹੁਣ ਤੁਸੀਂ ਆਪ ਕੰਮ ਕਰੋਗੇ ਕੀ ਪਤਾ ਕਿੰਨਾ ਕੁ ਹੋਊ ਕਿੰਨਾ ਕੁ ਨਹੀਂ, ਠੀਕ ਹੈ ਨਾ?
ਤੇ ਬੰਦੇ ਨੇ ਤਾਂ ਹੱਥਾਂ ਦੀ ਕਮਾਈ ਕਰਨੀ ਹੈ, ਦੇਣਾ ਤਾਂ ਪ੍ਰਮਾਤਮਾ ਨੇ ਹੈ। ਉਹਨੇ ਜਿੰਨਾ ਦੇਣਾ ਤੈਨੂੰ ਲੇਖਾਂ 'ਚ ਜਿੰਨਾ ਲਿਖਤਾ ਉਹ ਦੇ ਕੇ ਹੀ ਰਹੂਗਾ।
ਅੱਜ ਬਚਾਅ ਹੋ ਗਿਆ
ਅੱਜ ਬਹੁਤ ਬਚਾਅ ਕਰਤਾ ਵਾਹਿਗੁਰੂ ਨੇ ਤਾਂ। ਚਲੋ ਜਿੱਥੇ ਹੈਗਾ ਨੁਕਸਾਨ ਉਹ ਹੋ ਗਿਆ, ਪਰ ਜਿੱਥੇ ਬਚਤ ਆ ਵਾਹਿਗੁਰੂ ਨੇ ਬਚਤ ਹੀ ਰੱਖੀ।
ਹਾਂ,
ਆਪਾਂ ਤਾਂ ਕਹਿੰਦੇ ਬਚਤ ਰੱਖੇ, ਬਹੁਤ ਵੀਰ ਭਰਾਵਾਂ ਦੀ ਕਣਕ ਖੜੀ ਆ ਜੀ।
ਇਹਨਾਂ ਨੇ ਬੜਾ ਤੰਗ ਕੀਤਾ ਯਾਰ,
ਹਾਂ, ਇਹ ਜਮਾਂ ਸਿਰੇ ਦੇ ਵਿਹਲੇ ਬੰਦੇ ਆ, ਸਾਰੇ ਪਿੰਡ ਨੂੰ ਰਾਇ ਦੇ ਕੇ ਪੈਂਦੇ ਆ ਹੱਥ ਨੇ ਇਹ।
ਬਹੁਤ ਰਹਿ ਦਿੰਦੇ ਆ, ਆਪ ਡੱਕਾ ਹੀ ਤੋੜਦੇ।
ਹਾਂ, ਨਾ ਨਾ ਜਮਾਂ ਪੂਰਾ ਡੱਕਾ ਵੀ ਨਹੀਂ। ਇਹ ਸਾਰਿਆਂ ਨੂੰ ਸਿਆਣਾ ਬਣ ਕੇ ਕਹਿ ਕੇ ਆਉਂਦੇ ਆ, ਹਰੇਕ ਬੰਦਾ ਵੀ ਸਾਬ ਖਣੀ ਸਾਡੀ ਮੰਨੀ ਜਾਂਦਾ, ਤੇ ਅਗਲਾ ਮਗਰੋਂ ਸਾਰੇ ਗੱਲਾਂ ਕਰਦੇ ਆ, ਅਗਲਾ ਕਹਿੰਦਾ ਵੀ ਤੁਸੀਂ ਕਿਹੜਾ ਲਹਿਦਾ ਕੰਮ ਕਰਦੇ।
ਹਾਂ, ਇਹਨਾਂ ਨੂੰ ਐਂ ਅਸੀਂ ਸਿਆਣੇ ਆ ਪਿੰਡ ਚੋਂ, ਅਸੀਂ ਕੰਮ ਕੀਤਾ ਪਹਿਲਾਂ ਬਾਹਲਾ ਜਾਂ ਕਿਵੇਂ।
ਹਾਂ, ਬਾਹਲੇ ਸਿਆਣੇ ਬੰਦੇ ਆ ਪਿੰਡ 'ਚ।
ਦਾਤੀ ਦੇ ਇੱਕ ਪਾਸੇ ਦੰਦੇ ਆ, ਦੁਨੀਆ ਦੇ ਦੋਨੇ ਪਾਸੇ ਦੰਦੇ ਆ। ਜੇ ਕੋਈ ਕੰਮ ਕਰਦਾ ਹੈ ਉਹਨੂੰ ਵੀ ਨਹੀਂ ਜਰਦੇ, ਜੇ ਕੋਈ ਵਿਹਲਾ ਬੈਠਾ ਹੈ ਉਹਨੂੰ ਵੀ ਨਹੀਂ ਜਰਦੇ।
ਤੇ ਬਈ ਜਿਹੜਾ ਐਸ਼ ਕਰਦਾ ਨੂੰ ਐਸ਼ ਵੀ ਕਰ ਲਿਆ।
ਸਾਡੀ ਤਾਂ ਇਹੀ ਅਪੀਲ ਆ ਬਾਈ ਸਾਰਿਆਂ ਨੂੰ ਵੀ ਬਾਹਲੀਆਂ ਰਾਇ ਨਾ ਦਿਆ ਕਰੋ ਕਿਸੇ ਨੂੰ, ਜਿਹੜਾ ਕੰਮ ਕਰਦਾ ਕਰਨ ਦਿਆ ਕਰੋ।
ਵਿੱਚ ਲੱਤ ਨਾ ਲਾਇਆ ਕਰੋ।
ਸਹੀ ਗੱਲ ਮਰਜ਼ੀ ਹੈ ਬੰਦੇ ਦੀ ਆਪਦੀ। ਧੰਨਵਾਦ।
ਕੋਈ ਕੁਛ ਕਰੇ।
ਬੰਦੇ ਦੀ ਅੱਧੀ ਉਮਰ ਐਂ ਟੱਪ ਜਾਂਦੀ ਹੈ, ਅੱਧੇ ਰਾਇਆਂ ਦਿੰਦੇ ਦੀ, ਦੂਜੇ ਨੂੰ ਰਾਇਆਂ ਦੇਣ ਚ ਲੰਘ ਜਾਂਦੀ ਹੈ।
ਦੂਜੇ ਨੂੰ ਰਾਇ ਦੇਣ ਚ ਟੱਪ ਜਾਂਦੀ ਆ। ਉਹ ਜੇ ਤਾਂ ਉਹਦੇ ਕੰਮ ਮਾੜਾ ਹੋ ਗਿਆ ਤਾਂ ਉਹਨੂੰ ਪਹਿਲਾਂ ਕਹਿ ਦੇਣਾ ਵੀ ਐਂ ਕਰਕੇ ਬਈ ਯਾਰ ਤੂੰ ਐਤਕੀ ਫਲਾਨਾ ਨਹੀਂ ਕੀਤਾ, ਤੈਨੂੰ ਤੂੰ ਤਾਂ ਐ ਹੋ ਗਿਆ ਤੇਰੇ ਨਾਲ।
ਤੇ
ਉਹ ਅਗਲੀ ਵਾਰ ਨੂੰ ਉਹ ਬੰਦਾ ਉਹ ਕੰਮ ਕਰ ਲੈਂਦਾ, ਕਈ ਵਾਰੀ ਹੁੰਦਾ ਉਹਦਾ ਪ੍ਰਮਾਤਮਾ ਵੱਲੋਂ ਸਹੀ ਨਹੀਂ ਗਾ, ਮੁੜ ਕੇ ਫੇਰ ਕਹਿੰਦਾ ਤੂੰ ਭਰਾ ਨਹੀਂ ਕਰਿਆ ਯਾਰ।
ਤੇ ਕਈ ਕਈ ਵਾਰੀ ਬੰਦਾ ਨਹੀਂ ਕੰਮ ਕਰਦਾ, ਉਹਦੀ ਐਂ ਲੰਘ ਜਾਂਦੀ ਹੈ, ਪਤਾ ਨਹੀਂ ਲੋਕ ਕੀ ਕਹਿਣਗੇ। ਅੱਧੀ ਉਮਰ ਬੰਦਾ ਐਂ ਟਪਾ ਲੈਂਦਾ ਆਪਦੀ ਵੀ ਲੋਕ ਪਤਾ ਨਹੀਂ ਕੀ ਕਹਿਣਗੇ। ਬਈ ਆਪਦਾ ਕੰਮ ਜਿਹੜਾ ਕਰਦਾ ਕਰੋ, ਬੇਫਿਕਰ ਹੋ ਕੇ ਕਰੋ। ਲੋਕਾਂ ਤੇ ਦੋਨੇ ਪਾਸੇ ਦੰਦੇ ਆ, ਉਹਨਾਂ ਨੇ ਕਰਦੇ ਨੂੰ ਵੀ ਨਹੀਂ ਜਰਨਾ ਤੇ ਵਿਹਲੇ ਬੰਦੇ ਨੂੰ ਵੀ ਨਹੀਂ ਜਰਨਾ।
ਆਪ ਦਾ ਵੇਖੋ ਯਾਰ, ਆਪਦਾ ਹਾਂ, ਜਿਵੇਂ ਸਰਕਲ ਲੋਟ ਆਉਂਦਾ।
ਆਪਦਾ ਵੇਖੋ ਬਈ ਆਪਦਾ।
ਆਪਦਾ।
ਚਾਦਰ ਮੈਂ ਵੇਖ ਕੇ ਪੈਰ ਪਸਾਰੋ ਆਪਦੇ। ਹਾਂ, ਸਹੀ ਗੱਲ ਹੈ।